ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੁੱਦਕੀ, ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਹੈ। ਹਾਈਵੇ ਤੇ ਆਉਂਦਾ, ਜਦੋਂ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਨੂੰ ਜਾਂਦੇ ਆ ਦੋਸਤੋ, ਨਾਲ ਹੀ ਇਹਦੇ ਤਲਵੰਡੀ ਭਾਈ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਮੁੱਦਕੀ ਤੋਂ ਨਾਲ ਹੀ ਇੱਕ ਪਿੰਡ ਪਤਲੀ ਹੈ ਤੇ ਪਤਲੀ ਵਾਲੀ ਸੜਕ ਦੇ ਉੱਤੇ ਇਹ ਘਰ ਆਉਂਦਾ। ਦੋ ਤਿੰਨ ਭਰਾ ਇੱਥੇ ਜਿਹੜੇ ਵੀਰ ਪਸ਼ੂ ਪਾਲਣ ਦਾ ਕੰਮ ਕਰਦੇ ਆ ਤੇ ਸ਼ੌਂਕ ਹੈ ਇਹਨਾਂ ਨੂੰ ਪਸ਼ੂਆਂ ਦਾ, ਚੰਗੇ ਪਸ਼ੂਆਂ ਦਾ। ਥੋੜੇ ਦਿਨ ਪਹਿਲਾਂ ਇੱਕ ਲਾਈਵ ਚੁਆਈ ਪਿਛਲੀ 20-21 ਤਰੀਕ ਨੂੰ ਕਰਾਈ ਸੀ ਆਪਾਂ, ਉਹਨਾਂ ਘਰਾਂ 'ਚੋਂ ਅੱਜ ਇਹ ਵੀਡੀਓ ਬਣਾ ਰਹੇ ਆ। ਤੇ ਇੱਥੇ ਨਾਲ ਵਪਾਰ 'ਚ ਪਸ਼ੂ ਵੀ ਆਉਂਦੇ ਵਿਕਰੀ ਵਾਲੇ, ਮੱਝਾਂ ਆਉਂਦੀਆਂ ਦੱਸੋ, ਤੇ ਜ਼ਿਆਦਾਤਰ ਜਿਹੜੀਆਂ ਮੱਝਾਂ ਉਹ ਹਰਿਆਣੇ ਦੇ ਵਿੱਚੋਂ ਹੀ ਆਉਂਦੀਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਪੰਜ ਨਗ ਦਿਖਾਊਂਗਾ, ਜਿਹਦੇ 'ਚੋਂ ਚਾਰ ਮੱਝਾਂ ਸੂਈਆਂ ਸਵਾਈਆਂ ਤੇ ਇੱਕ ਮੱਝ ਗੱਭਣ ਹੈ। ਆਪਾਂ ਇਹਨਾਂ ਸੰਬੰਧੀ ਗੱਲਬਾਤ ਕਰਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਤੁਹਾਨੂੰ ਜਿਹੜੀ ਮੱਝ ਇਹਨਾਂ 'ਚੋਂ ਜੱਚ ਜੂਗੀ, ਖਾਸ ਕਰਕੇ ਸੂਈ ਸਵਾਈ ਮੱਝ, ਤਾਂ ਉਹਦਾ ਦੁੱਧ ਭਾਵੇਂ ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ, ਉਹਦੀ ਤੁਸੀਂ ਤਸੱਲੀ ਕਰ ਸਕੋਗੇ। ਆਓ ਡਿਟੇਲ ਪੁੱਛਣੀ ਸ਼ੁਰੂ ਕਰਦੇ ਹਾਂ। ਇੱਕ ਗੱਭਣ ਮੱਝ ਬੜੀ ਚੰਗੀ ਦੋਸਤੋ ਖੜੀ ਹੈ, ਇਸੇ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਅੱਜ ਦੀ ਜਿਹੜੀ ਉਹ ਕਰਾਂਗੇ। ਹਵਾਨਾ ਬੜਾ ਸੋਹਣਾ ਤੇ ਥਣ ਦਾ ਸਾਈਜ਼ ਵੀ ਦੇਖੋ ਤੁਸੀਂ, ਇਸੇ ਤੋਂ ਸ਼ੁਰੂ ਕਰ ਲੈਂਦੇ ਹਾਂ। ਉਸ ਤੋਂ ਬਾਅਦ 'ਚ ਇੱਕ ਇੱਕ ਕਰਕੇ ਤੁਹਾਨੂੰ ਟੋਟਲ ਪੰਜ ਨਗ ਦਿਖਾਊਂਗਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦੀ ਬਾਈ।
ਰਵਿੰਦਰ ਸਿੰਘ ਜੀ।
ਰਵਿੰਦਰ ਬਾਈ, ਅੱਜ ਪੰਜ ਮੱਝਾਂ ਦਿਖਾ ਰਹੇ ਆ, ਪੰਜੇ ਹਰਿਆਣੇ ਚੋਂ ਆਈਆਂ ਜਾਂ ਕੋਈ ਇੱਧਰ ਦੀ?
ਹਾਂਜੀ, ਪੰਜੇ ਹਰਿਆਣੇ ਚੋਂ ਆਈਆਂ ਜੀ ਇਹ।
ਪੰਜੇ ਹਰਿਆਣੇ ਚੋਂ ਆਈਆਂ।
ਹਾਂਜੀ।
ਜਿਹੜੀ ਗੱਭਣ ਮੱਝ ਖੜੀ ਹੈ ਬਾਈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਚੌਥਾ ਸੂਆ ਸੂਣਾ ਜੈਨੂਅਨ।
ਕਿੰਨੇ ਦਿਨ ਲਊਗੀ ਸੂਣ ਚ ਇਹ?
ਦਿਨ ਤਾਂ ਉਹਨਾਂ 8-10 ਕਿਹਾ ਸੀ ਜੀ।
ਠੀਕ ਹੈ।
ਹੋ ਸਕਦਾ ਸਫ਼ਰ ਚ ਆਈ ਜੀ, ਕੱਲ੍ਹ ਹੀ ਆਈਆਂ ਜੀ।
ਕੱਲ੍ਹ ਹੀ ਆਈਆਂ ਇਹ?
ਹਾਂਜੀ।
ਠੀਕ ਹੈ। ਅੱਛਾ, ਵੈਸੇ 8 ਦਿਨ ਜਾਣੀ ਉਹਨਾਂ ਨੇ ਮੰਨਿਆ ਵੀ ਇਹ ਲੈ ਜੂ ਹਜੇ।
ਹਾਂਜੀ ਹਾਂਜੀ।
ਕੀ ਦੁੱਧ ਦਾ ਰਿਕਾਰਡ ਦੱਸਿਆ ਬਾਈ?
ਦੁੱਧ 24 ਕਿਲੋ ਦੀ ਓਟ ਹੈ ਜੀ ਇਹਦੀ।
ਕੀ ਰੇਟ ਰਹਿਣਾ ਇਹਦਾ?
ਰੇਟ ਫੋਨ ਤੇ ਕਰਾਂਗੇ ਸਾਰੀਆਂ ਦੇ ਜੀ।
ਸਾਰੀਆਂ ਦੇ ਫੋਨ ਤੇ ਰਹਿਣਗੇ।
ਹਾਂਜੀ।
ਖੋਲਿਓ ਬਾਈ। ਸੋ ਦੋਸਤੋ, ਰੇਟ ਫੋਨ ਤੇ ਆ ਸਾਰੀਆਂ ਮੱਝਾਂ ਦੇ। ਬਾਈ ਕਹਿੰਦਾ ਵੀ ਦੁੱਧ ਮਾਲਕਾਂ ਨੇ ਦੱਸਿਆ 24 ਕਿਲੋ। ਹਵਾਨਾ ਦੇਖੋ, ਦਿਨ ਲੈਂਦੀ ਹੈ ਸੂਣ ਚ, ਵੈਸੇ ਗੋਹਾ ਜਿਹੜਾ ਨਰਮ ਕਰਨ ਲੱਗ ਗਈ ਹੈ ਕਿਉਂਕਿ ਸਫ਼ਰ ਚ ਆਈ ਹੈ। ਕੱਲ੍ਹ ਹੀ ਪਹੁੰਚੀਆਂ ਮੱਝਾਂ ਤੇ ਕੱਲ੍ਹ ਹੀ ਬਾਈ ਹੋਰਾਂ ਦਾ ਫੋਨ ਆ ਗਿਆ ਸੀ ਵੀਡੀਓ ਬਣਾਉਣ ਸੰਬੰਧੀ। ਸੋ ਦੇਖੋ ਇਹਦਾ ਤੁਸੀਂ ਢਾਂਚਾ, ਬਾਹਰ ਹੀ ਕੱਢ ਲਾ ਬਾਈ। ਵੱਡੇ ਢਾਂਚੇ ਦੀ ਮੱਝ ਹੈ ਦੋਸਤੋ। ਦੁੱਧ ਤੁਸੀਂ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ, ਪਰ ਬੜੀ ਸੋਹਣੀ ਮੱਝ ਤਿਆਰ ਹੋਈ ਹੈ। ਤੇ ਬਾਈ ਹੋਰੀ ਦੱਸਦੇ ਆ ਵੀ ਮਾਲਕਾਂ ਨੇ ਦੱਸਿਆ 5 ਕਿਲੋ ਦੇਸੀ ਘਿਓ ਚਾਰਿਆ ਪਿਆ ਮੱਝ ਨੂੰ। ਸੰਭਾਲ ਤਾਂ ਬਿਨਾਂ ਸ਼ੱਕ ਬਹੁਤ ਚੰਗੀ ਹੋਈ ਵੀ ਹੈ। ਰੇਟ ਫੋਨ ਤੇ ਆ ਦੋਸਤੋ, ਜਿਹੜਾ ਪਸ਼ੂ ਤੁਹਾਨੂੰ ਜੱਚਦਾ ਉਹਦੇ ਲਈ ਕਾਲ ਕਰ ਲਿਓ ਜੀ। ਸਿੰਗ ਬਿਲਕੁਲ ਕੁੰਡਾ ਇਹਨੂੰ ਮੰਨਾਂਗੇ, ਬਹੁਤਾ ਵੱਡਾ ਸਿੰਗ ਨਹੀਂਗਾ, ਨਾਲ ਹੀ ਮੁੜਿਆ ਹੋਇਆ। ਥਣ ਦਾ ਸਾਈਜ਼ ਦੋਸਤੋ ਅਗਲੇ ਪਾਸਿਓਂ ਪਿਛਲੇ ਪਾਸਿਓਂ ਇੱਕੋ ਜਿਹਾ। ਸੀਲ ਸ਼ਰੀਫ ਇੰਨੀ ਕੁ ਆ ਵੀ ਜਿੱਥੇ ਮਰਜ਼ੀ ਠੱਲੋ। ਥੋੜੀ ਜਿਹੀ ਮਛਰੀ ਜ਼ਰੂਰ ਖੇਤਾਂ ਦੇ ਵਿੱਚ ਹੋਈ ਵੀ ਹੈ, ਉਹਦੇ ਕਰਕੇ ਪਸ਼ੂ ਨੂੰ ਉਹ ਡਿਸਟਰਬ ਕਰਦੀ ਹੈ। ਵੈਸੇ ਜਿੰਨੇ ਕਿ ਇਹਦੀ ਚਾਲ ਢਾਲ ਦੇਖਦੇ ਆ ਤਾਂ ਉਹ ਸ਼ਰੀਫ ਮੱਝਾਂ ਵਾਲੀ ਹੈ।
ਲਈ ਚੱਲ ਬਾਈ। ਸੋ ਇਹ ਪਹਿਲੇ ਨੰਬਰ ਤੇ ਮੱਝ ਆ ਦੋਸਤੋ, ਤੁਸੀਂ ਜਿਹਨੇ ਗੱਭਣ ਖਰੀਦਣੀ ਹੈ ਉਹ ਵੀਰ ਆ ਕੇ ਥਣ ਇਹਦੇ ਪਾਸ ਕਰ ਲੂਗਾ। ਬਾਕੀ ਕਿੰਨਾ ਦੁੱਧ ਚੋ ਲਓਗੇ ਇਹ ਤੁਹਾਡੀ ਸਮਝ ਹੈ। ਪਹਿਲੇ ਨੰਬਰ ਤੇ ਇਹ ਮੱਝ ਹੈ ਵਿਕਰੀ ਵਾਸਤੇ। ਗੱਭਣ ਇੱਕ ਹੀ ਸੀਗੀ ਤਾਂ ਹੀ ਇਹ ਪਹਿਲਾਂ ਤੁਹਾਨੂੰ ਦਿਖਾਤੀ ਹੈ। ਇਹ ਤੋਂ ਬਾਅਦ ਤੁਹਾਨੂੰ ਸੂਈਆਂ ਸਵਾਈਆਂ ਜਿਹੜੀਆਂ ਮੱਝਾਂ ਦਿਖਾਉਣੀਆਂ। ਹਵਾਨਾ ਦੱਸੋ ਹੁਣ ਦਾ ਰੁੱਖ ਫੇਰ ਦੇਖ ਲਓ। ਹਜੇ ਹਫਤਾ ਲੈਂਦੀ ਹੈ ਸੂਣ ਚ, ਹੋ ਸਕਦਾ ਹੈ ਤਿਆਰੀ ਚੰਗੀ ਹੈ, ਪਹਿਲਾਂ ਵੀ ਸੂ ਪਏ, ਪਰ ਬਾਈ ਕਹਿੰਦਾ ਮਾਲਕਾਂ ਨੇ ਦੱਸਿਆ ਇੱਕ ਹਫਤਾ ਬਾਕੀ ਹੈ। ਬਾਹਰ ਹੀ ਇੱਕ ਮੱਝ ਹੋਰ ਖੜੀ ਹੈ ਜਿਹੜੀ ਸੂਈ ਸਵਾਈ ਹੈ। ਰਵਿੰਦਰ ਬਾਈ, ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਜੀ, 6 ਦੰਦ ਹੈ ਜੀ।
ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ ਅੱਜ?
ਇਹਨੂੰ 14 ਦਿਨ ਹੋ ਗਏ ਸੂਈ ਨੂੰ।
ਹੁਣ ਦੁੱਧ ਕਿੰਨਾ?
ਆਪਾਂ ਉੱਥੋਂ 14 ਕਿਲੋ ਚੋਇਆ ਵੀ ਸਫ਼ਰ ਚ ਆਈ, ਪਰਸੋਂ ਆਈ, ਸੁਖਵੀਰ ਬਾਈ ਤੋਂ ਆਈ ਜੀ ਇਹ ਤਾਂ।
ਸੁਖਵੀਰ ਟਾਂਡੇ ਤੋਂ ਆਈ ਹੈ। ਠੀਕ ਹੈ, ਉੱਥੇ 14 ਲੀਟਰ, 14 ਕਿਲੋ ਦੁੱਧ ਸੀਗਾ।
ਹਾਂਜੀ।
ਹੁਣ ਤਾਂ ਕੇਰਾਂ ਫਿਰ ਥੋੜਾ ਬਹੁਤ
ਹੁਣ ਟੁੱਟੂਗੀ ਇੱਕ ਵਾਰੀ, ਸਫ਼ਰ ਚ ਆਈ ਹੈ ਜੀ।
ਠੀਕ ਹੈ, ਠੀਕ ਹੈ। ਅੱਛਾ, ਕੀ ਰੇਟ ਇਹਦਾ ਫੋਨ ਤੇ ਹੀ ਰਹਿਣਾ ਹੈ?
ਰੇਟ ਇਹਦਾ ਵੀ ਫੋਨ ਤੇ ਜੀ।
ਖੋਲੀਂ ਬਾਈ। ਸੋ ਦੋਸਤੋ, ਬੱਚਾ ਇਹਦੇ ਨਾਲ ਕੱਟਾ, ਸੁਖਵੀਰ ਢਾਂਡਾ ਜੀ ਤੋਂ ਇਹ ਮੱਝ ਬਾਈ ਹੋਰਾਂ ਨੇ ਖਰੀਦੀ ਹੈ। ਸੂਆ ਦੂਜਾ ਹੈ, 6 ਦੰਦ ਹੈ, 14 ਕਿਲੋ ਦੁੱਧ ਚੋ ਕੇ ਲਿਆਂਦੀ ਹੈ, ਪਰ ਸਫ਼ਰ 'ਚ ਆਈ ਹੈ ਤਾਂ ਹੋ ਸਕਦਾ ਕੋਈ ਦਿਹਾੜੀ ਡੰਗ ਥੋੜਾ ਬਹੁਤ ਦੁੱਧ 19-21 ਫਰਕ ਪਾਵੇ। ਤਾਜ਼ੀ ਸੂਈ ਹੈ ਤਾਂ ਪੀਕ ਲੈਵਲ ਇਹਨੇ ਫੜ ਹੀ ਜਾਣਾ ਜਦੋਂ ਇਹ ਪੂਰਾ ਪੱਠਾ ਨੀਰਾ ਚੱਕ ਜੂਗੀ। ਮੈਂ ਪਹਿਲਾਂ ਦੱਸਿਆ ਸੀ, ਬਾਹਰ ਹੀ ਕੱਢ ਲੈ ਇਹਨੂੰ, ਮਾੜਾ ਗੇੜਾ ਕਢਾ ਹੀ ਦੇਈਏ। ਕੱਲ ਜਿਹੜਾ ਇਹ ਪਸ਼ੂ ਦੋਸਤੋ ਬਾਈ ਹੋਰਾਂ ਕੋਲ ਉਤਰੇ ਆ, ਸੋਹਣੇ ਸਿੰਗਾਂ ਦੀ ਹੈ ਤੇ ਸੋਹਣੇ ਢਾਂਚੇ ਦੀ ਹੈ, ਥਣ ਇਹਦੇ ਵੀ ਸੋਹਣੇ ਆ। ਬਾ ਕਮਾਲ ਆ ਬਾਈ। ਮਛਰੀ ਬਾਹਰ ਵਾਕਈ ਜ਼ਿਆਦਾ, ਪਰ ਥੋੜਾ ਜਿਹਾ ਇੰਨਾ ਵੀ ਚਾਨਣ ਚ ਪਸ਼ੂ ਜਦੋਂ ਤੁਰਦਾ ਉਦੋਂ ਢਾਂਚਾ ਕਲੀਅਰ ਦਿਸ ਜਾਂਦਾ। ਮੋਟਾ ਮੱਖ ਵੀ ਥੋੜਾ ਥੋੜਾ ਹੈਗਾ। ਇਹਦਾ ਵੀ ਤੁਸੀਂ ਹਵਾਨਾ ਦੇਖ ਸਕਦੇ ਹੋ। ਸੋ ਦੋਸਤੋ, ਇਹਦੇ ਥਣ ਤੇ ਹਵਾਨਾ ਫੇਰ ਤੁਹਾਨੂੰ ਥੋੜਾ ਕਲੀਅਰ ਕਰਦਾ। ਇਦਾਂ ਦਾ ਥਣ ਦਾ ਸਾਈਜ਼ ਹੈ, ਬਹੁਤ ਸੋਹਣਾ ਪਸਮਾਜ ਥਣ ਹੋਊਗਾ ਇਹਦਾ। ਹਵਾਨਾ ਵੀ ਇਹਦਾ ਚੰਗਾ ਦਿਸਦਾ ਹੈ। ਬਾਈ ਪੂਛ ਫੜੀਂ ਮਾੜੀ ਜਿਹੀ ਦੀ। ਸੋ ਇਹ ਰੁਖ ਇਹਦੇ ਹਵਾਨੇ ਦਾ ਹੁਣ ਦਾ। ਉਹ ਹਜੇ ਦੁੱਧ ਜਿਹੜਾ ਉਹ ਹੋ ਸਕਦਾ ਕਿ ਥੋੜਾ ਬਹੁਤ ਡਾਊਨ ਆਵੇ ਪਹਿਲਾਂ ਨਾਲੋਂ, ਪਰ ਛੇਤੀ ਇਹਨੇ ਪੀਕ ਲੈਵਲ ਆਪਦਾ ਫੜ ਜਾਣਾ। ਸੋ ਇਹ 2 ਨੰਬਰ ਤੇ ਮੱਝ ਸੀ। ਅੰਦਰ ਜਿਹੜੀਆਂ ਮੱਝਾਂ ਖੜੀਆਂ ਉਹਨਾਂ ਚੋਂ 3 ਨੰਬਰ ਦੇ ਉੱਤੇ ਇੱਕ ਮੱਝ ਬਹੁਤ ਵੱਡੇ ਢਾਂਚੇ ਦੀ ਹੈ। ਕਿੰਨਵਾਂ ਸੂਆ ਬਾਈ ਸੂਈ ਵੀ ਇਹ?
ਚੌਥਾ ਸੂਆ ਹੀ ਇਹ ਸੂਈ ਹੈ ਜੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਸੂਈ ਹੈ ਜੀ ਸੋਮਵਾਰ।
ਸੋਮਵਾਰ ਨੂੰ ਸੂਈ ਹੈ।
ਹਾਂਜੀ।
ਹੁਣ ਦੁੱਧ ਕਿੰਨਾ ਹੋਊਗਾ?
ਇਹਦੇ ਥੱਲੇ ਦੁੱਧ ਉੱਥੇ ਦੇ 11-12 ਕਿਲੋ, 11 ਕਿਲੋ ਸੀ ਬੌਲਾ ਜੀ ਇੱਕ ਹਿਸਾਬ।
ਠੀਕ ਹੈ।
ਹਾਂਜੀ।
ਠੀਕ ਹੈ।
ਹੁਣ ਇੱਕ ਇਹ ਕੱਲ ਆਈਆਂ ਜੀ, ਉਹ ਪਰਸੋਂ ਆਈ ਸੀ।
ਇਹਦੇ ਨਾਲ ਬੱਚਾ ਕੀ ਹੈ?
ਇਹਦੇ ਨਾਲ ਕੱਟੀ ਹੈ ਜੀ।
ਠੀਕ ਹੈ, ਕੱਟੀ। ਖੋਲੀਂ ਇਹਨੂੰ। ਸੋ ਦੋਸਤੋ, 11-12 ਕਿਲੋ ਬੌਲੇ ਤੋਂ ਸ਼ੁਰੂਆਤ ਸੀਗੀ, ਪਰ ਇਹ ਕੱਲ ਹੀ ਉਤਰੀ ਹੈ, ਤਾਂ ਉਹਦੇ ਕਰਕੇ ਹੋ ਸਕਦਾ ਵੀ ਥੋੜਾ ਬਹੁਤ ਕੇਰਾਂ ਦੁੱਧ ਇੱਧਰ ਉੱਧਰ ਹੋਵੇ, ਪਰ ਇਹ ਤਾਜ਼ੀ ਸੂਈ ਹੈ, ਬੌਲਾ ਜਿੰਨਾ ਵੀ ਦੇਊਗੀ ਤੁਸੀਂ ਚੋ ਕੇ ਦੇਖ ਲਓ, ਢਾਂਚੇ ਤੋਂ ਜੱਜਮੈਂਟ ਤੁਹਾਨੂੰ ਹੁੰਦੀ ਹੋਣੀ ਹੈ ਮੱਝ ਦੀ। ਮੁਰ੍ਹਾ ਨਸਲ ਹੈ, ਬਣਾਵਟ ਬੜੀ ਚੰਗੀ। ਜੇ ਕਿਸੇ ਵੀਰ ਨੇ ਬੱਚੇ ਲੈਣੇ ਆ ਇਹਦੇ ਤੋਂ, ਤਾਂ ਬੜੇ ਸੋਹਣੇ ਬੱਚੇ ਤੁਸੀਂ ਲੈ ਸਕਦੇ ਹੋ।
ਠੀਕ ਹੈ। ਸੋ ਹਵਾਨੇ ਇੱਕ ਵਾਰ ਬਾਈ ਕਹਿੰਦਾ ਵੀ ਸਫ਼ਰ 'ਚ ਆਉਣ ਕਰਕੇ ਚੜਾ ਗਈਆਂ ਮੱਝਾਂ, ਪਰ ਬਣਾਵਟ ਢਾਂਚਿਆਂ ਤੋਂ ਤਾਂ ਸਮਝ ਆਉਣਗੀਆਂ ਜਿਹੜਾ ਵੀਰ ਮੱਝਾਂ ਦੀ ਪਰਖ ਰੱਖਦਾ। ਉੱਤੋਂ ਤੁਸੀਂ ਬਣਾਵਟ ਦੇਖੋ ਇਹਦੇ ਪੁੜਿਆਂ ਦੀ, ਤੁਹਾਨੂੰ ਅਲੱਗ ਮੱਝ ਦਿਸੂਗੀ ਇਹ ਆਮ ਮੱਝਾਂ ਨਾਲੋਂ। ਲੰਬਾਈ ਫੁੱਲ ਹੈ, ਉੱਚੀ ਫੁੱਲ ਹੈ, ਥਣਾਂ 'ਚ ਬਿੱਥੀ ਸੋਹਣੀ ਹੈ। ਕਮਾਲ ਆ ਬਾਈ। ਤਿੱਖੇ ਜੇ ਹੱਡ ਦੋਸਤੋ, ਬਾਕੀ ਸਿੰਗ ਦੀ ਸ਼ੇਪ ਤੁਸੀਂ ਇੱਥੇ ਦੇਖ ਸਕਦੇ ਹੋ। ਹਾਈਟ ਲੈਂਥ ਫੁੱਲ ਹੈ, ਰੇਟ ਫੋਨ ਤੇ ਹੈ। ਸੋ ਹਵਾਨਾ ਤੁਸੀਂ ਦੇਖ ਸਕਦੇ ਹੋ, ਪੂਛ ਲਗਭਗ ਕਾਲੀ ਹੈ ਦੋਸਤੋ ਸਾਰੀ, ਥੋੜੇ ਬਹੁਤ ਵਾਲ ਵਿੱਚ ਹੋ ਸਕਦਾ ਵਾਈਟ ਦਿਖਾਉਂਦੀ ਹੋਵੇ, ਪਰ ਜੇ ਆਪਾਂ ਦੂਰੋਂ ਦੇਖਦੇ ਹਾਂ ਤਾਂ ਸਾਰੀ ਪੂਛ ਕਾਲੀ ਦਿਸਦੀ ਹੈ। ਬੱਚਾ ਇਹਦੀ ਕੱਟੀ ਜ਼ਰੂਰ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ ਦੋਸਤੋ। ਹਵਾਨਾ ਤੁਸੀਂ ਮੱਝ ਦਾ ਇੱਥੋਂ ਦੇਖ ਸਕਦੇ ਹੋ। ਇਹ ਕੱਟੀ ਜਿਹੜੀ ਤੇ ਆ ਕੇ ਮੱਝ ਖੜੀ ਹੈ, ਇਹਦੀ ਹੈ ਕੱਟੀ, ਨਾੜੂਆ ਨਾਲ ਹੈ ਕੱਟੀ ਦਾ, ਕਿਉਂਕਿ ਸੋਮਵਾਰ ਸੂਈ ਹੈ ਤੇ ਵੀਡੀਓ ਬਣ ਰਹੀ ਹੈ ਵੀਰਵਾਰ ਨੂੰ। ਸੋ ਅਜੇ 4 ਕੁ ਦਿਨ ਹੀ ਹੋਏ ਆ ਸੂਈ ਨੂੰ, ਤਾਜੀ ਬਿਲਕੁਲ ਸੂਈ। ਨਾੜੂਆ ਇਹਦੀ ਗੱਲ ਮੈਂ ਕੀਤੀ ਸੀ ਤੇ ਤੁਸੀਂ ਦੇਖ ਸਕਦੇ ਹੋ, ਨਾਲ ਤੁਹਾਨੂੰ ਲੱਗਾ ਦਿਸੂਗਾ। ਸੋ ਉੱਤੇ ਦੋ ਬਟਨ ਜੇ ਵੀ ਦੱਸੋ ਇਹਦੇ ਹਵਾਨੇ ਦੇ ਉੱਤੇ। ਹਵਾਨੇ ਕੇਰਾਂ ਥੋੜੇ ਜਿਹੇ, ਕਿਉਂਕਿ ਕੱਲ ਆਈਆਂ ਤਾਂ ਸਫ਼ਰ 'ਚ ਆਇਆ ਪਸ਼ੂ, ਕੇਰਾਂ ਥੋੜੇ ਜਿਹੇ ਹਵਾਨੇ ਘਾਸ ਜਾਂਦਾ, ਦੁਬਾਰਾ ਦੁੱਧ ਤੇ ਆ ਜਾਣੇ। ਛੱਡ ਦੇ ਬਾਈ। ਸੋ ਹਜੇ ਵੈਸੇ ਵੀ ਚਵਾਈ ਦੇ ਵਿੱਚ ਹਜੇ ਘੰਟਾ ਬਾਕੀ ਵੀ ਹੈ। ਸੋ ਇਹ ਤੋਂ ਬਿਨਾਂ ਦੋਸਤੋ ਅੰਦਰ ਇੱਕ ਝੋਟੀ ਖੜੀ ਹੈ, ਤੁਹਾਨੂੰ ਦਿਖਾਉਣਾ ਮੈਂ, ਬੜੀ ਸੋਹਣੀ ਝੋਟੀ ਹੈ। ਹਾਈਟ ਲੈਂਥ ਫੁੱਲ ਹੈ, ਸਿੰਗ ਬਿਲਕੁਲ ਕੁੰਡਿਆਂ ਦੀ। ਬਾਈ ਕਿੰਨਵਾਂ ਸੂਆ ਝੋਟੀ?
ਪਹਿਲਾ ਸੂਆ ਜੀ।
ਪਹਿਲਾ ਸੂਆ। ਦੰਦੋਂ ਕਿਵੇਂ ਇਹ?
ਦੋ ਦੰਦ ਹੈ ਜੀ।
ਦੋ ਦੰਦ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਮੰਗਲਵਾਰ ਜੀ ਸ਼ਾਮ ਨੂੰ ਜੀ, ਉਹ ਸੁਬਾਹ ਸੂਈ ਹੈ, ਸ਼ਾਮ ਨੂੰ।
ਦੋ ਕੁ ਦਿਨ ਹੀ ਹੋਏ ਆ ਜਾਣੀ ਇਹਨੂੰ ਸੂਈ ਨੂੰ। ਠੀਕ ਹੈ, ਬੱਚਾ ਇਹਦੇ ਨਾਲ ਕੱਟੀ ਹੈ ਨਾ?
ਹਾਂਜੀ, ਇਹ PC 475 ਦੀ ਆਪ ਹੈ ਜੀ, ਕੱਟੀ ਹੈ ਜੀ PC 475 ਦੀ।
ਠੀਕ ਹੈ, ਇਹ ਆਪ ਠੀਕ ਹੈ, ਓਕੇ, ਖੋਲੀ ਬਈ।
10 26 99 ਦੀ ਆਪ ਹੈ ਜੀ।
ਸੋ ਦੋਸਤੋ ਦੋ ਦੰਦ ਝੋਟੀ, 10 26 99 ਦੀ ਆਪ ਤੇ PC 475 ਦੀ ਇਹਦੇ ਨਾਲ ਕੱਟੀ ਹੈ। ਕੱਟੀ ਵੀ ਬੜੀ ਸੋਹਣੀ ਤੇ ਝੋਟੀ ਵੀ ਬਹੁਤ ਸੋਹਣੀ, ਸਿੰਗ ਬਿਲਕੁਲ ਕੁੰਡਿਆਂ ਦੀ, ਮੁਰਾ ਵਾਲਾ ਸਿੰਗ ਆ ਦੋਸਤੋ, ਤੇ ਇਹ ਦੋ ਦੰਦ ਝੋਟੀ ਹੈ। ਸੋ ਕਨਫਰਮ ਦੋ ਦੰਦ ਆ। ਠੀਕ ਹੈ ਬਾਈ, ਬਸ ਦੱਸ ਕੇ ਬਾਈ, ਓਕੇ ਹੋ ਗਿਆ। ਸੋ ਦੋਸਤੋ ਕਨਫਰਮ ਆ ਦੋ ਦੰਦ, ਉਹ ਤੁਸੀਂ ਆ ਕੇ ਵੀ ਦੇਖ ਲੈਣੇ ਆ ਤੇ ਬਾਕੀ ਜਿਹੜੀ ਚੀਜ਼ ਮੈਂ ਸਾਹਮਣੇ ਦੇਖ ਲੈਣਾ ਉਹਦਾ ਤੁਹਾਨੂੰ ਦੱਸ ਵੀ ਦੇਈਦਾ। ਹਵਾਨਾ ਦੋਸਤੋ ਬਹੁਤ ਸੋਹਣਾ ਝੋਟੀ ਦਾ, ਹਜੇ ਭਲੂਣ ਦੇ ਵਿੱਚ ਹੈ, ਸਵੈਲਿੰਗ ਥੋੜੀ ਥੋੜੀ ਹੈਗੀ ਆ ਹਵਾਨੇ ਦੇ ਉੱਤੇ। ਬਣਾਵਟ ਇਹਦੇ ਤੁਸੀਂ ਢਾਂਚੇ ਦੀ ਦੇਖ ਲਓ ਤੇ ਇਹਦੀ ਕੱਟੀ ਦਾ ਰੰਗ ਵੀ ਇਹਦੇ ਵਾਂਗੂ ਹੀ ਕਾਲਾ ਹੈ।
ਸੋ ਪਹਿਲਾ ਸੂਆ, ਦੋ ਦੰਦ ਝੋਟੀ ਤੇ ਹੋਣੀ ਹਾਈਟ ਐਡੀ ਆ ਵੀ ਜਿਹੜਾ ਵੀਰ ਖਰੀਦੂਗਾ, ਹੋ ਸਕਦਾ ਉਹਦੇ ਪਿੰਡ 'ਚ ਦੋ ਦੰਦ, ਸੌਰੀ, ਵੱਡੀਆਂ ਮੱਝਾਂ ਜਿਹੜੀਆਂ ਉਹ ਵਿਰਲੀ ਹੋਵੇ ਇੰਨੇ ਉੱਚੇ ਕੱਦ ਕਾਠ ਦੀ ਜਿੰਨੀ ਇਹਨੇ ਕੱਦ ਕਾਠ ਕਰਨਾ ਹੈ। ਮੈਂ ਦੋਂਦੀ ਦੇ ਹਿਸਾਬ ਤੇ ਜੱਜਮੈਂਟ ਕਰ ਰਿਹਾ। ਜਿਹੜੀ ਪਹਿਲਾਂ ਮੱਝ ਤੋਰੀ ਆ ਉਹਦੇ ਨਾਲ 19-21 ਫਰਕ ਹੋਊਗਾ, ਓਡੇ ਕੱਦ ਕਾਠ ਦੀ ਝੋਟੀ। ਹਵਾਨਾ ਬੈਕ ਸਾਈਡ ਤੋਂ ਵੀ ਥਣ ਬੜੇ ਸੋਹਣੇ ਤੇ ਅਗਲੇ ਪਾਸਿਓਂ ਵੀ ਬਿੱਥੀ ਵੀ ਫੁੱਲ ਹੈ। ਸੋ ਬਹੁਤ ਹਾਈਟ ਲੈਂਥ ਵਾਲੀ ਉੱਚੀ ਲੰਬੀ ਝੋਟੀ ਦੱਸੋ ਇਹ, ਤੇ ਸ਼ਰੀਫ ਵੀ ਫੁੱਲ ਦਿਸਦੀ ਹੈ ਸੁਭਾਅ ਵਾਲੇ ਪੱਖ ਤੋਂ।
ਕੱਦ ਬਹੁਤ ਮੱਝ।
ਇੱਥੇ ਰੋਕੀ ਬਈ ਮਾੜਾ ਜਿਹਾ, ਥਣ ਦਿਖਾ ਦਈਏ। ਥਣਾਂ 'ਚ ਬਿੱਥੀ ਦੋਸਤੋ ਦੇਖਣ ਵਾਲੀ ਹੈ। ਹਵਾਨੇ ਤੇ ਨਾੜਾਂ ਹੁਣੇ ਦੇਖ ਸਕਦੇ ਹੋ ਤੁਸੀਂ, ਛੋਟੀਆਂ ਛੋਟੀਆਂ ਤੁਹਾਨੂੰ ਨਾੜਾਂ ਬਰੀਕ ਬਰੀਕ ਦਿਸਣ।
ਸੀਲ ਸ਼ਰੀਫ ਬਹੁਤ ਹੈ ਜੀ।
ਠੀਕ ਹੈ, ਲੈ ਚੱਲੀਂ ਬਈ ਉਧਰ ਨੂੰ। ਸੋ ਇਹਦੇ ਨਾਲ ਕੱਟੀ ਹੈ, ਦੋ ਦੰਦ ਝੋਟੀ ਦੋਸਤੋ, ਇੱਕ ਨਗੀਨਾ ਹੀ ਹੈ ਜਿਹਨੂੰ ਪਸੰਦ ਆਵੇ। ਸਾਰੇ ਹੀ ਪਸ਼ੂ ਬਾਈ ਕੋਲ ਮੁਰ੍ਹਾ ਨਸਲ ਚ ਸੁਨੱਖੇ ਹੈ। ਬਾਕੀ ਇਹ ਝੋਟੀ ਵੀ ਇੱਕ ਗਹਿਣਾ ਹੀ ਹੈ ਜਿਹੜਾ ਵੀਰ ਖਰੀਦੂ। ਦੋ ਦੰਦ ਆ, ਭਾਵੇਂ 10 ਸੂਏ ਚੋ ਲਿਓ, ਇਹ ਨਹੀਂ ਵੀ ਤੁਹਾਡੇ ਕੋਲ ਇਹ ਬੁੱਢੀ ਲੱਗੂਗੀ। ਸਿੰਗ ਇਦਾਂ ਦਾ ਵੀ ਸੋਹਣੀ ਝੋਟੀ ਸਿੰਗਾਂ ਵੱਲੋਂ ਵੀ। ਕੱਦ ਕਾਠ ਦੀ ਮੈਂ ਗੱਲ ਕੀਤੀ ਤੇ ਪਰਲੀਆਂ ਮੱਝਾਂ ਨਾਲ ਤੁਸੀਂ ਇਹਦਾ ਜੇ ਕੰਪੈਰੀਜ਼ਨ ਕਰੋ ਤਾਂ ਉਹਨਾਂ ਜਿੱਡੀ ਉੱਚੀ ਲੰਬੀ ਝੋਟੀ ਇਹ, ਦੋ ਦੰਦ। ਸੋ ਦੇਖੋ, ਸੋ ਦੁੱਧ ਤੋਂ ਚੰਗੇ ਤੋਂ ਸ਼ੁਰੂਆਤ ਹੈ। ਅੰਦਾਜ਼ਾ ਕਿੰਨਾ ਕੁ ਹੋਊਗਾ ਬੌਲਾ ਇਹਦੇ ਥੱਲੇ ਬਈ?
ਹੋਊਗਾ ਇਹ 9 ਕਿਲੋ ਜੀ ਬੌਲਾ ਹੁਣ ਵੀ।
ਠੀਕ ਹੈ, ਸੋ 9 ਕਿਲੋ ਵਾਂਗੂ ਬੌਲਾ ਦੱਸੋ ਹੋਊਗਾ। ਸ਼ੁਰੂਆਤ ਚੰਗੇ ਬੌਲੇ ਤੋਂ ਕੀਤੀ ਹੈ ਇੱਥੋਂ ਤੁਸੀਂ। ਇਹਦਾ ਹਵਾਨਾ ਫੇਰ ਦੇਖੋ, ਸੋਹਣਾ ਹਵਾਨਾ। ਸੋ ਇਹ ਜਿਹੜੀਆਂ ਚਾਰ ਮੱਝਾਂ ਤੁਹਾਨੂੰ ਦਿਖਾਤੀਆਂ ਦੋਸਤੋ, ਤੇ ਇਹਦੀ ਕੱਟੀ ਵੀ ਜ਼ਰੂਰ ਦੇਖਿਓ। PC 500 475 ਦੀ, PC 475 ਦੀ ਕੱਟੀ ਹੈ।
400, ਹਾਂਜੀ 400। ਨਾੜੂਆ ਦਾ ਕੱਟਾ ਸੀਗਾ ਨਵਾਂ, ਝੋਟੀ ਖਾਂਦੀ ਸੀਗੀ।
ਠੀਕ ਹੈ, ਓਕੇ। ਸੋ ਠੀਕ ਹੈ, ਸੋ ਇਹ ਝੋਟੀ ਦੋਸਤੋ ਬਹੁਤ ਸੋਹਣੀ। ਇਹ ਤੋਂ ਬਿਨਾਂ ਇੱਕ ਝੋਟੀ ਹੋਰ ਤੁਹਾਨੂੰ ਲਾਸਟ ਉੱਤੇ ਦਿਖਾਉਣੀ ਹੈ। ਸੋ ਇਹਦਾ ਵੀ ਤੁਸੀਂ ਢਾਂਚਾ ਦੇਖੋਗੇ ਤੇ ਚੰਗੇ ਕੱਦ ਕਾਠ 'ਚ ਹੈ। ਬਈ ਇਹ ਕਿੰਨਵਾਂ ਸੂਆ ਸੂਈ ਵੀ ਹੈ?
ਇਹ ਵੀ ਪਹਿਲਾ ਸੂਆ ਹੀ ਹੈ ਜੀ।
ਠੀਕ ਹੈ,
ਇਹਨੇ ਦੋ ਦੰਦ ਕੰਪਲੀਟ ਕਰ ਲਏ ਜੀ।
ਠੀਕ ਹੈ।
ਹਾਂਜੀ, ਇਹਨੂੰ 18 ਕੁ ਦਿਨ ਹੋ ਗਏ, 17 ਜੀ।
ਅੱਛਾ, ਕਿੰਨਾ ਚਿਰ ਹੋ ਗਿਆ ਸੂਈ ਨੂੰ? ਬੱਚਾ ਇਹਦਾ?
ਬੱਚਾ ਡੈਡ ਹੋ ਗਿਆ ਜੀ ਇਹਦਾ।
ਠੀਕ ਹੈ, ਦੁੱਧ ਹੁਣ ਕਿੰਨਾ?
ਦੁੱਧ ਉੱਥੇ ਤਾਂ ਸੀਗਾ ਜੀ 16-17 ਕਿਲੋ ਜੀ, ਇੱਥੇ ਤਾਂ ਘਟੂਗੀ ਹੁਣ।
ਠੀਕ ਹੈ, ਠੀਕ ਹੈ।
ਹਾਂ, 14 ਕਿਲੋ ਹੁਣ ਵੀ ਆਪਾਂ ਚਵਾ ਦਾਂਗੇ।
ਅੱਛਾ, ਠੀਕ ਹੈ।
ਹਾਂਜੀ,
ਅੱਛਾ, ਇਹ ਬਿਨਾਂ ਬੱਚੇ ਤੋਂ ਫਿਰ ਮਿਲ ਪੈਂਦੀ ਹੈ?
ਇੱਕ ਵਾਰੀ ਤਾਂ ਆ ਕੇ ਕੀਤਾ ਜੀ।
ਠੀਕ ਹੈ, ਲੱਗ ਜੂ ਛੇਤੀ ਪਰ?
ਹਾਂਜੀ, ਲੱਗ ਜੂਗੀ, ਲੱਗ ਜੂਗੀ।
ਠੀਕ ਹੈ, ਠੀਕ ਹੈ, ਖੋਲੀ।
ਸੀਲ ਸ਼ਰੀਫ ਹੁਣ ਝੋਟੀ ਜੀ। ਹਾਂਜੀ,
ਸੋ ਦੋਸਤੋ ਬੱਚਾ ਇਹਦਾ ਨਹੀਂ ਹੈਗਾ ਨਾਲ, ਬੱਚੇ ਦੀ ਵੀਡੀਓ ਬਾਈ ਹੋਰੀ ਦੱਸ ਰਹੇ ਆ ਵੀ ਕੋਲ ਹੈਗੀ ਹੈ। 14 ਕਿਲੋ ਇਸ ਟਾਈਮ ਦੁੱਧ ਹੋਊਗਾ, 16-17 ਤੁਲ ਕੇ ਆਈ ਹੈ, ਪਰ ਆਉਣ ਸਾਰ ਕੇਰਾਂ ਪਸ਼ੂ ਥੋੜਾ ਟੁੱਟਦਾ ਦੁੱਧ। ਦੋ ਦੰਦ ਕੰਪਲੀਟ ਹੈ, ਦੋਂਦੀ ਮੰਨ ਲਓ, ਚੌਗੀ ਮੰਨ ਲਓ, ਢਾਂਚਾ ਤੁਹਾਡੇ ਸਾਹਮਣੇ ਹੈ। 17-18 ਦਿਨਾਂ ਦੀ ਅੱਜ ਸੂਈ। ਹਵਾਨਾ ਇਹਦਾ ਵੀ ਬਹੁਤ ਸੋਹਣਾ ਹੈ। ਬਾਕੀ ਜੋ ਸਟਰਕਚਰ ਹੈ ਉਹ ਤੁਹਾਡੇ ਸਾਹਮਣੇ ਹੈ, ਵੀਡੀਓ ਦੇ ਵਿੱਚ ਤੁਸੀਂ ਇਹਦੀ ਜੱਜਮੈਂਟ ਕਰ ਸਕਦੇ ਹੋ। ਹਵਾਨਾ ਫੱਟੀਦਾਰ ਸੋਹਣਾ ਹਵਾਨਾ ਦੱਸੋ, ਕਮਾਲ ਆ ਬਈ। ਸਿੰਗ ਇਹ ਵੀ ਕੁੰਡਿਆਂ ਦੀ ਹੈ।
ਬਾਕੀ ਆ ਕੇ ਤੁਸੀਂ ਚੋ ਕੇ ਦੇਖ ਲਓਗੇ, ਇੱਕ ਅੱਧਾ ਦਿਨ ਹੋ ਸਕਦਾ ਉੱਪਰਾ ਮੰਨੇ, ਬਾਕੀ ਫਿਰ ਛੇਤੀ ਦੁੱਧ ਤੇ ਜਿਹੜਾ ਮੱਝ ਜਦੋਂ ਆ ਜੇ, ਚੰਗੇ ਦੁੱਧ ਵਾਲੀ ਆ ਤੇ ਇਹਨੇ ਰਿੰਗ ਕੇ ਹੀ ਮਿਲਣਾ। ਹਜੇ ਵੀ ਬੱਚੇ ਦਾ ਤੇ ਕਰਦੀ ਹੈ, ਮਤਲਬ ਰਿੰਗਦੀ ਹੈ ਜਦੋਂ ਬਾਹਰ ਨੂੰ ਕੱਢਦੇ ਆ। ਸੋ ਇਹ ਦੱਸੋ ਅੱਜ ਦੀ ਵੀਡੀਓ ਦੇ ਨਗ ਸੀਗੇ ਵਿਕਾਊ ਟੋਟਲ 5। ਤੁਸੀਂ ਜਿਹੜੀ ਮਰਜ਼ੀ ਮੱਝ ਖਰੀਦਿਓ, ਉਹਦੀ ਤਸੱਲੀ ਤੁਸੀਂ ਕਰੋਗੇ ਤੇ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਵਾਸਤੇ। ਫਿਲਹਾਲ ਇਹ 5 ਮੱਝਾਂ ਬਾਈ ਹੋਰਾਂ ਕੋਲ ਵਿਕਰੀ ਵਾਸਤੇ ਆਈਆਂ ਹੋਈਆਂ। ਧੰਨਵਾਦ।